ਇਸ ਵੱਡੀ ਤੇ ਗੰਭੀਰ ਖਬਰ ਨੂੰ ਸੁਣ ਕੇ ਇੱਥੇ ਨਾ ਛੱਡ ਦੇਣਾ, ਇਹਦੀ ਜੜ੍ਹ ਤੱਕ, ਇਹਦੀ ਤਹਿ ਤੱਕ ਸੋਚਣਾ ਵਿਚਾਰਨਾ ਜ਼ਰੂਰੀ ਹੈ। ਲਹਿਰਾ ਗਾਗਾ ਤੋਂ ਖਬਰ ਆ ਰਹੀ ਹੈ ਕਿ ਦੋ 14-15 ਸਾਲ ਦੀਆਂ ਇੱਕੋ ਵਾਰਡ ਦੀਆਂ ਕੁੜੀਆਂ ਨੇ, ਪੱਕੀਆਂ ਸਹੇਲੀਆਂ ਨੇ, ਇਕੱਠੀਆਂ ਪੜ੍ਹਦੀਆਂ ਨੇ। ਅੱਜ ਤੋਂ 2 ਦਿਨ ਪਹਿਲਾਂ ਘਰੋਂ ਸਕੂਲ ਗਈਆਂ ਤੇ ਫਿਰ ਵਾਪਸ ਨਹੀਂ ਆਈਆਂ। ਤੇ ਫਿਰ ਪੁਲਿਸ ਦੇ ਕੋਲ ਜਦੋਂ ਇਹਦੀ ਸ਼ਿਕਾਇਤ ਕੀਤੀ ਗਈ ਤਾਂ ਪੁਲਿਸ ਨੇ ਪਤਾ ਲਾਇਆ ਕਿ ਉਹਨਾਂ ਨੇ Chandigarh ਪਹੁੰਚ ਕੇ Chandigarh ਦੇ 43 ਸੈਕਟਰ ਤੋਂ ਇੱਕ ਬੰਦੇ ਤੋਂ ਫੋਨ ਲੈ ਕੇ ਤੇ ਫੋਨ ਕਾਲ ਕੀਤੀ ਹੈ ਤੇ ਉਸ ਤੋਂ ਬਾਅਦ ਫੇਰ ਨਹੀਂ ਪਤਾ ਕਿ ਉਹ ਕਿੱਧਰ ਗਈਆਂ। ਹੁਣ ਦੇਖੋ, ਇਹ ਜਿੱਥੇ ਬੜੀ ਦੁੱਖ ਭਰੀ, ਬੜੀ ਅਫਸੋਸ ਭਰੀ, ਬੜੀ ਚਿੰਤਾ ਭਰੀ ਗੱਲ ਹੈ, ਉੱਥੇ ਇਹਦੀ ਜੜ੍ਹ ਤੇ ਤਹਿ ਤੱਕ ਜਾਣਾ ਜ਼ਰੂਰੀ ਹੈ। ਪੁਲਿਸ ਇਹਦੀ ਜਾਂਚ ਕਰ ਰਹੀ ਹੈ, ਘਰ ਵਾਲੇ ਪਰੇਸ਼ਾਨ ਨੇ। ਪਰੇਸ਼ਾਨੀ ਤਾਂ ਯਾਰ ਹੋਣੀ ਹੈ ਨਾ। ਹੁਣ ਦੋ ਧੀਆਂ 14-15 ਸਾਲ ਦੀਆਂ ਸਕੂਲ ਜਾਣ ਤੇ ਘਰੇ ਵਾਪਸ ਨਾ ਆਉਣ, ਕਿੱਥੇ ਲਹਿਰਾ ਗਾਗਾ ਤੇ ਕਿੱਥੇ Chandigarh, ਤੇ ਫਿਰ ਉਹ 43 ਸੈਕਟਰ Chandigarh ਤੋਂ ਕਿਸੇ ਤੋਂ ਫੋਨ ਫੜ ਕੇ ਫੋਨ ਕਰਨ ਤੇ ਪੁਲਿਸ ਇਹ ਦੱਸੇ ਕਿ ਉਹ ਬੰਦੇ ਤੱਕ ਵੀ ਪਹੁੰਚ ਕੀਤੀ ਹੈ ਜੀਹਤੋਂ ਫੋਨ ਫੜ ਕੇ ਕੀਤਾ ਉਹਨੇ, ਉਹ Punchkula ਦਾ ਬੰਦਾ ਹੈ। ਉਹ ਕਹਿੰਦਾ ਮੈਨੂੰ ਤਾਂ ਇੰਨਾ ਦੱਸਿਆ ਵੀ ਅੰਕਲ ਜੀ ਫੋਨ ਦੇਣਾ ਕਿਸੇ ਨੂੰ ਪਿੰਡ ਕਰਨਾ ਹੈ ਤੇ ਮੈਂ ਦੇਤਾ, ਤੇ ਕਰਕੇ ਉਸ ਤੋਂ ਬਾਅਦ ਉਹ ਪਤਾ ਨਹੀਂ ਕਿੱਧਰ ਗਈ। ਹੁਣ ਦੇਖੋ, ਇਹਦਾ ਕਾਰਨ ਕੀ ਹੋ ਸਕਦਾ ਹੈ? ਉਹ ਦੋ ਬੱਚੀਆਂ ਜਿਹੜੀਆਂ 14-15 ਸਾਲ ਦੀਆਂ ਨੇ, ਸਕੂਲ ਦੀ ਬਜਾਏ, ਘਰ ਆਉਣ ਦੀ ਬਜਾਏ ਉਹ ਕਿਉਂ ਚਲੀਆਂ ਗਈਆਂ ਤੇ ਕਿੱਧਰ ਗਈਆਂ? ਇਸ ਮਸਲੇ ਦੀ ਤਾਂ ਅਜੇ ਪੜਤਾਲ ਹੋ ਰਹੀ ਹੈ। ਇਹਦਾ ਤਾਂ ਮੈਨੂੰ ਨਹੀਂ ਪਤਾ ਕਿ ਇਹਦਾ ਅਸਲ ਕਾਰਨ ਕੀ ਹੈ, ਕਿਉਂ ਉਹਨਾਂ ਨੇ ਇੰਜ ਕੀਤਾ, ਕੀ ਬਣਿਆ, ਇਹਦੇ ਬਾਰੇ ਕੁਝ ਨਹੀਂ ਪਤਾ। ਪਰ ਪਹਿਲਾਂ ਵੀ ਕਈ ਵਾਰ ਇਦਾਂ ਦੇ ਮਾਮਲੇ ਪਿਛਲੇ ਕੁਝ ਸਾਲਾਂ ਦੇ ਵਿੱਚ ਵੱਡੇ ਪੱਧਰ ਤੇ ਵਾਪਰੇ ਨੇ ਤੇ ਲਗਾਤਾਰ ਵੱਧ ਰਹੇ ਨੇ। ਇਹਦਾ ਕਾਰਨ ਇਹ ਆ ਕਿ ਮੌਜੂਦਾ ਦੌਰ ਦੇ ਜਿਹੜੇ ਸਾਡੇ ਬੱਚੇ ਨੇ, ਉਹ ਸਾਰਿਆਂ ਨੂੰ ਜਿਹੜਾ ਮੀਡੀਆ, ਜਿਹੜਾ ਮੋਬਾਈਲ ਫੋਨ ਹੈ, ਜਿਹੜਾ ਸੋਸ਼ਲ ਮੀਡੀਆ, ਫਿਲਮਾਂ ਤੇ ਗੀਤ, ਇਹ ਗਾਈਡ ਕਰ ਰਹੇ ਨੇ। ਦੇਖੋ, ਜਦੋਂ ਬੱਚਾ 14-15 ਸਾਲ ਦਾ ਹੋ ਜਾਂਦਾ ਹੈ ਨਾ, ਤੇ ਉਹਦੀ ਉਮਰ ਇੱਕ ਚੁਰਸਤੇ ਵਰਗੀ, ਇੱਕ ਚੁਰਾਹੇ ਵਰਗੀ ਹੋ ਜਾਂਦੀ ਹੈ। ਤੇ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਤਾਂ ਬੱਚੇ ਜਿੰਨੀ ਤੇਜ਼ੀ ਦੇ ਨਾਲ ਉਹ ਇਹ ਗੀਤਾਂ ਤੋਂ, ਇਹ ਫਿਲਮਾਂ ਤੋਂ, ਇਹ ਮਤਲਬ ਮੀਡੀਆ ਤੋਂ ਚੀਜ਼ਾਂ ਨੂੰ ਵੇਖਦੇ ਨੇ, ਤਾਂ ਉਸ ਹਿਸਾਬ ਦੇ ਨਾਲ ਇਹ ਜ਼ਰੂਰੀ ਬਣ ਜਾਂਦਾ ਹੈ ਕਿ ਮਾਂ, ਪਿਓ ਤੇ ਅਧਿਆਪਕ ਬੱਚਿਆਂ ਨੂੰ ਇਸ ਉਮਰ ਦੇ ਵਿੱਚ ਬੜੇ ਗੌਰ ਨਾਲ ਵੇਖਣ। ਅਸੀਂ ਇੱਕ ਬਹੁਤ ਵੱਡੀ ਗਲਤੀ ਕਰਦੇ ਹਾਂ ਸਾਰੇ, ਪਤਾ ਕਿਹੜੀ?
ਬੱਚਿਆਂ ਦੇ ਨਾਲ ਅਸੀਂ ਨਾ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਨੂੰ 10-12 ਸਾਲ ਦੀ ਉਮਰ ਤੋਂ ਕਰਨੀਆਂ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ, ਅਸੀਂ ਉਹ ਨਹੀਂ ਕਰਦੇ। ਤੇ ਬੱਚੇ ਉਹੀ ਗੱਲਾਂ ਜਦੋਂ ਫਿਰ ਮੀਡੀਆ ਰਾਹੀਂ ਜਾਂ ਫਿਲਮਾਂ ਰਾਹੀਂ ਜਾਂ ਆਪਣੇ ਬੇਅਕਲ ਦੋਸਤਾਂ ਰਾਹੀਂ ਉਹ ਸੁਣਦੇ ਨੇ, ਤਾਂ ਉਹਨਾਂ ਤੇ ਉਹ ਗੱਲਾਂ ਬਹੁਤ ਅਸਰ ਕਰ ਜਾਂਦੀਆਂ ਨੇ ਤੇ ਉਹ ਸਾਰੀ ਜਾਣਕਾਰੀ ਗਲਤ ਹੁੰਦੀ ਹੈ। ਵੇਖੋ, ਇਸ ਕੇਸ ਦਾ ਤਾਂ ਨਹੀਂ ਮੈਨੂੰ ਪਤਾ ਵੀ ਕਾਰਨ ਕੀ ਆ, ਪਰ ਮੈਨੂੰ ਇੰਨਾ ਪਤਾ 13, 14, 15 ਸਾਲ ਦੀ ਉਮਰ ਟੀਨ ਏਜ ਕਹਿੰਦੇ ਇਹਨੂੰ ਅੰਗਰੇਜ਼ੀ 'ਚ, ਪੰਜਾਬੀ 'ਚ ਇਹਨੂੰ ਕਿਸ਼ੋਰ ਅਵਸਥਾ, ਜਿਹਨੂੰ ਕਹਿੰਦੇ ਆ ਜਵਾਨੀ ਚੜ੍ਹ ਰਹੀ, ਉਹ ਅਵਸਥਾ ਹੁੰਦੀ ਆ। ਇਸ ਅਵਸਥਾ ਦੇ ਵਿੱਚ, ਇਸ ਉਮਰ ਦੇ ਵਿੱਚ ਸਰੀਰ ਦੇ ਵਿੱਚ ਵੀ ਬਹੁਤ ਸਾਰੇ ਬਦਲਾਅ ਆਉਂਦੇ ਆ, ਸੋਚ ਦੇ ਵਿੱਚ ਵੀ ਆਉਂਦੇ ਆ ਤੇ ਜਿਹੜੇ ਹਾਰਮੋਨ ਹੁੰਦੇ ਆ ਉਹਨਾਂ ਦੇ ਵਿੱਚ ਵੀ ਆਉਂਦੇ ਆ। ਤੇ ਅਸੀਂ ਇਹਨਾਂ ਤਿੰਨਾਂ ਤੋਂ ਬੇਖਬਰ ਹੋ ਕੇ ਬੱਚੇ ਨੂੰ ਜਿਵੇਂ ਅਸੀਂ ਨਿੱਕੇ ਨਿਆਣੇ ਨੂੰ ਪਾਲਿਆ ਉਵੇਂ ਹੀ ਉਹਨੂੰ ਰੱਖੀ ਜਾਂਦੇ ਆ। ਮੈਨੂੰ ਲੱਗਦਾ, ਬੇਝਿਜਕ ਮੈਂ ਕਹੂੰਗਾ, ਇਸ ਉਮਰ ਦੇ ਆਉਣ ਤੱਕ, ਮਤਲਬ 10-12 ਸਾਲ ਤੋਂ ਹੀ ਮਾਪਿਆਂ ਨੂੰ ਤੇ ਅਧਿਆਪਕਾਂ ਨੂੰ ਬਿਨਾਂ ਕਿਸੇ ਝਿਜਕ ਤੋਂ ਬੱਚਿਆਂ ਨੂੰ ਉਹਨਾਂ ਚੀਜ਼ਾਂ ਦੀ ਖੁਦ ਜਾਣਕਾਰੀ ਦੇਣੀ ਚਾਹੀਦੀ ਆ ਜਿਹੜੇ ਤਕਰੀਬਨ ਸਾਰੇ ਹੀ ਬੱਚੇ ਪ੍ਰਾਪਤ ਕਰਦੇ ਆ ਆਪਦੇ ਬੇਸਮਝ ਦੋਸਤਾਂ ਤੋਂ ਜਾਂ ਫਿਰ ਮੀਡੀਆ ਰਾਹੀਂ। ਉਹ ਕਿਹੜੀ ਜਾਣਕਾਰੀ? ਇਸ ਉਮਰ ਦੇ ਵਿੱਚ ਬੱਚਿਆਂ ਦੇ ਵਿੱਚ ਇੱਕ ਤਾਂ ਲਿੰਗਕ ਖਿੱਚਾਂ ਵੱਧਦੀਆਂ ਨੇ, ਦੂਜਾ ਬੱਚਿਆਂ ਦੇ ਵਿੱਚ ਪਿਆਰ, ਮੁਹੱਬਤ, ਇਸ਼ਕ ਜਾਂ ਇਹਨਾਂ ਚੀਜ਼ਾਂ ਦੇ ਪ੍ਰਤੀ ਬਹੁਤ ਸਾਰਾ ਕੁਝ ਅਜਿਹਾ ਉਹ ਸੋਚਣ ਲੱਗਦੇ ਨੇ, ਆਪਣੇ ਆਪ ਦਿਮਾਗ 'ਚ ਆਉਣ ਲੱਗਦਾ ਹੈ ਜਿਹੜਾ ਕੁਦਰਤੀ ਰੂਪ 'ਚ ਹੁੰਦਾ, ਪਰ ਜਦੋਂ ਉਹਦੇ ਬਾਰੇ ਸਮਝ ਗਲਤ ਮਿਲਦੀ ਹੈ ਤਾਂ ਉਹ ਬੱਚੇ ਲਾਜ਼ਮੀ ਤੌਰ ਤੇ ਗਲਤ ਪਾਸੇ ਜਾਂਦੇ ਨੇ ਔਰ ਫਿਰ ਉਹ ਭਟਕਣ ਦਾ ਸ਼ਿਕਾਰ ਹੁੰਦੇ ਨੇ, ਫਿਰ ਉਹ ਗੁੰਮਰਾਹ ਹੁੰਦੇ ਨੇ। ਔਰ ਅਜਿਹੇ ਕੇਸਾਂ ਦੇ ਵਿੱਚ ਪਹਿਲਾਂ ਕਈ ਥਾਵਾਂ ਤੇ ਦੇਸ਼ 'ਚ ਵਾਪਰੇ ਨੇ ਤੇ ਬੱਚੇ ਗੁੰਮਰਾਹ ਕੀਤੇ ਗਏ। ਤੇ ਗੁੰਮਰਾਹ ਬੱਚੇ ਉਦੋਂ ਹੁੰਦੇ ਨੇ ਜਦੋਂ ਅਸੀਂ ਮਾਪੇ ਤੇ ਅਧਿਆਪਕ ਬੱਚਿਆਂ ਨੂੰ ਉਹਨਾਂ ਵਿਸ਼ਿਆਂ ਤੇ ਆਪ ਖੁਦ ਸਹੀ ਜਾਣਕਾਰੀ ਨਹੀਂ ਦਿੰਦੇ ਜਿਨ੍ਹਾਂ ਤੇ ਦੇਣੀ ਬਣਦੀ ਆ। ਉਹ ਗਲਤ ਜਾਣਕਾਰੀ ਆਪਦੇ ਘੱਟ ਅਕਲ ਵਾਲੇ ਦੋਸਤਾਂ ਸਹੇਲੀਆਂ ਤੋਂ ਲੈਂਦੇ ਨੇ ਜਾਂ ਮੀਡੀਆ ਰਾਹੀਂ ਲੈਂਦੇ ਨੇ ਤੇ ਫਿਰ ਉਹ ਗਲਤ ਜਾਣਕਾਰੀ ਦਾ ਸ਼ਿਕਾਰ ਹੋ ਜਾਂਦੇ ਨੇ। ਸਾਨੂੰ ਬਿਨਾਂ ਕਿਸੇ ਸੰਗ, ਬਿਨਾਂ ਕਿਸੇ ਝਿਜਕ 10-12 ਸਾਲ ਦੇ ਬੱਚੇ ਬੱਚੀ ਨੂੰ ਮਤਲਬ ਪਿਆਰ ਕੀ ਹੁੰਦਾ ਹੈ, ਇਸ਼ਕ ਕੀ ਹੁੰਦਾ, ਮੁਹੱਬਤ ਕੀ ਹੁੰਦਾ, ਸਹੀ ਕੀ ਹੁੰਦਾ ਤੇ ਗੁੰਮਰਾਹਕੁਨ ਕੀ ਹੁੰਦਾ ਤੇ ਮਤਲਬ ਵਿਆਹ ਕੀ ਹੁੰਦਾ ਤੇ ਬੱਚੇ ਕਿਵੇਂ ਪੈਦਾ ਹੁੰਦੇ ਨੇ, ਬਿਨਾਂ ਕਿਸੇ ਸੰਗ, ਝਿਜਕ, ਸ਼ਰਮ ਤੋਂ ਸਾਨੂੰ ਇਹ ਜਾਣਕਾਰੀਆਂ ਆਪਣੇ ਬੱਚਿਆਂ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ ਨੇ। ਜੇ ਅਸੀਂ ਇਸ ਭੁਲੇਖੇ 'ਚ ਹਾਂ ਵੀ ਅਸੀਂ ਗੱਲ ਨਹੀਂ ਕਰਦੇ ਤੇ ਸਾਡੇ ਬੱਚੇ ਤਾਂ ਕਿਤੋਂ ਸੁਣਦੇ ਹੀ ਨਹੀਂ, ਤੇ ਅਸੀਂ ਬਹੁਤ ਵੱਡੇ ਭੁਲੇਖੇ 'ਚ ਹਾਂ।
ਸਾਨੂੰ ਇਹ ਜਾਣਕਾਰੀਆਂ ਬੱਚਿਆਂ ਨੂੰ ਖੁਦ ਦੇਣੀਆਂ ਹੀ ਚਾਹੀਦੀਆਂ ਨੇ, ਇਹ ਮੈਨੂੰ ਲੱਗਦਾ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਵਿਚਾਰ ਲਿਖੋ। ਆਪੋ ਆਪਣੀ ਸਮਝ ਹੈ, ਤੁਹਾਡੀ ਸਮਝ ਮੇਰੇ ਨਾਲੋਂ ਠੀਕ ਹੋ ਸਕਦੀ ਹੈ, ਤੁਸੀਂ ਮੇਰੇ ਨਾਲੋਂ ਸਿਆਣੇ ਹੋ ਸਾਰੇ ਹੀ। ਸੋ ਮੈਨੂੰ ਇੰਜ ਲੱਗਦਾ ਹੈ ਕਿ ਦੋਸਤੋ, 12-13 ਸਾਲ ਦੀ ਉਮਰ ਤੱਕ ਜਿਹੜਾ ਯੂਰਪ ਹੈ ਜਾਂ ਜਿਹੜੇ ਉਹ ਗੋਰਿਆਂ ਦੇ ਮੁਲਕ ਨੇ, ਉੱਥੇ ਬੱਚੇ ਇਸ ਤਰ੍ਹਾਂ ਗੁੰਮਰਾਹ ਨਹੀਂ ਕੀਤੇ ਜਾ ਸਕਦੇ। ਕਿਉਂ? ਕਿਉਂਕਿ ਉਹ ਆਪਣੇ ਬੱਚਿਆਂ ਨੂੰ ਬੜਾ ਖੁੱਲ੍ਹਾ ਮਾਹੌਲ ਦਿੰਦੇ ਨੇ ਔਰ ਜਿਹੜੇ ਕੁਦਰਤੀ ਤੇ ਵਿਗਿਆਨਕ ਜਾਣਕਾਰੀਆਂ ਨੇ ਸਰੀਰ ਪ੍ਰਤੀ ਜਾਂ ਰਿਸ਼ਤਿਆਂ ਪ੍ਰਤੀ ਜਾਂ ਮਨੋਬਿਰਤੀਆਂ ਪ੍ਰਤੀ, ਪ੍ਰਵਿਰਤੀਆਂ ਪ੍ਰਤੀ, ਜਜ਼ਬਾਤਾਂ ਪ੍ਰਤੀ, ਉਹ ਬੱਚਿਆਂ ਨੂੰ ਦਿੰਦੇ ਨੇ ਤੇ ਉਹਨਾਂ ਦੇ ਐਜੂਕੇਸ਼ਨ ਸਿਸਟਮ 'ਚ ਵੀ ਇਹ ਚੀਜ਼ਾਂ ਦੱਸੀਆਂ ਤੇ ਪੜ੍ਹਾਈਆਂ ਜਾਂਦੀਆਂ ਨੇ, ਪਰ ਸਾਡੇ ਤਾਂ ਕਿਤੇ ਵੀ ਨਹੀਂ ਹੈਗੀਆਂ। ਸੋ ਮੈਨੂੰ ਲੱਗਦਾ ਹੈ ਕਿ ਇੱਥੇ ਅਸੀਂ ਵੱਡੀ ਮਾਰ ਖਾ ਰਹੇ ਹਾਂ। ਇਹ ਸਾਡੀ ਗਲਤੀ ਹੈ। ਸਾਡੇ ਬੱਚੇ ਬਹੁਤ ਸਾਰੀਆਂ ਚੀਜ਼ਾਂ ਦੇ ਪ੍ਰਤੀ ਕੁਰਾਹੇ ਪੈ ਰਹੇ ਨੇ। ਅਸੀਂ ਸਿਰਫ ਪੂੰਜੀਵਾਦ ਨੇ ਸਾਨੂੰ ਪੈਸਾ, ਧਨ ਤੇ ਪੂੰਜੀ ਦੀ ਦੌੜ ਚ ਲਾਇਆ ਹੋਇਆ। ਭਾਵੇਂ ਜੋੜ ਅਸੀਂ ਕੁਝ ਨਹੀਂ ਪਾਵਾਂਗੇ ਇਸ ਸਿਸਟਮ 'ਚ, ਪਰ ਫਿਰ ਵੀ ਇੱਕ ਕੁੱਤੇ ਝਾਕ 'ਚ ਅਸੀਂ ਸਾਰੇ ਗਧੇ ਬਣੇ ਹੋਏ ਹਾਂ ਜ਼ਿੰਦਗੀ ਦੇ ਵਿੱਚ। ਸਾਡਾ ਕੋਈ ਧਿਆਨ ਨਹੀਂ ਹੈ ਬੱਚਿਆਂ ਦੇ ਪ੍ਰਤੀ। ਅਸੀਂ ਕੋਈ ਬੱਚਿਆਂ ਨੂੰ ਨੋਟ ਨਹੀਂ ਕਰ ਰਹੇ, ਅਸੀਂ ਕੋਈ ਬੱਚਿਆਂ ਨਾਲ ਬੈਠ ਕੇ ਗੱਲਾਂ ਨਹੀਂ ਕਰਦੇ, ਅਸੀਂ ਕੋਈ ਬੱਚਿਆਂ ਦੇ ਨਾਲ ਇਸ ਤਰ੍ਹਾਂ ਗਾਈਡ ਨਹੀਂ ਕਰਦੇ ਜਿਹੜੀ ਗਾਈਡੈਂਸ ਇਸ ਉਮਰ 'ਚ ਜ਼ਰੂਰੀ ਹੁੰਦੀ ਹੈ, ਨਾ ਟੀਚਰ ਤੇ ਨਾ ਮਾਪੇ। ਤਾਂ ਲਾਜ਼ਮੀ ਤੌਰ ਤੇ ਇਹੋ ਜਿਹੀਆਂ ਘਟਨਾਵਾਂ ਫਿਰ ਸਾਡੇ ਸਾਹਮਣੇ ਆਉਂਦੀਆਂ ਨੇ। ਹੁਣ ਇਹ ਲਹਿਰਾ ਗਾਗਾ ਦੀਆਂ ਦੋ ਬੱਚੀਆਂ ਜਿਹੜੀਆਂ ਗਈਆਂ ਨੇ ਤੇ ਉਹਨਾਂ ਦੇ ਮਾਪਿਆਂ ਨੂੰ ਕਿੰਨੀ ਚਿੰਤਾ ਹੋਏਗੀ, ਕਿੰਨੀ ਟੈਨਸ਼ਨ ਹੋਏਗੀ। ਉਹਨਾਂ ਦੀ ਟੈਨਸ਼ਨ ਵਾਜਬ ਹੈ। ਲਾਜ਼ਮੀ ਉਹ ਬੱਚੀਆਂ ਨੇ ਜਾਂ ਤਾਂ ਉਹ ਕਿਸੇ ਨੇ ਗੁੰਮਰਾਹ ਕੀਤੀਆਂ ਹੋ ਸਕਦੀਆਂ ਨੇ, ਜਾਂ ਉਹ ਕਿਤੇ ਨਾ ਕਿਤੇ ਤਾਂ ਕੋਈ ਉਹਨਾਂ ਦੀ ਸੋਚ 'ਚ ਕੋਈ ਨਾ ਕੋਈ ਗੜਬੜ ਹੋਈ ਹੈ, ਤਾਂ ਹੀ ਉਹ ਇੰਜ ਉਹਨਾਂ ਨੇ ਕੀਤਾ। ਜਾਂ ਫਿਰ ਉਹਨਾਂ ਦੇ ਨਾਲ ਜੇ ਦੂਸਰੀ ਗੱਲ ਸਾਡੇ ਸਮਾਜ 'ਚ ਹੁੰਦੀ ਹੈ ਕਿ ਕੋਈ ਮਤਲਬ ਕੋਈ ਅਗਵਾ ਵਾਲੀ ਗੱਲ ਹੋ ਜਾਂਦੀ ਹੈ ਜਾਂ ਕੋਈ ਜ਼ਬਰਦਸਤੀ ਕੋਈ ਇਸ ਤਰ੍ਹਾਂ ਕਰਦਾ, ਉਹ ਉਸ ਤੋਂ ਵੀ ਖਤਰਨਾਕ ਹੈ। ਤਾਂ ਮੈਨੂੰ ਲੱਗਦਾ ਹੈ ਕਿ ਜਿੰਨੇ ਵੀ ਆਪਾਂ ਧੀਆਂ ਪੁੱਤਾਂ ਦੇ ਚਿੰਤਕ ਆਂ, ਜਿਨ੍ਹਾਂ ਨੂੰ ਚਿੰਤਾ ਹੈ ਬੱਚਿਆਂ ਦੀ, ਜਵਾਨੀ ਦੀ, ਭਵਿੱਖ ਦੀ, ਉਹਨਾਂ ਸਾਰਿਆਂ ਨੂੰ ਇਹਨਾਂ ਮੁੱਦਿਆਂ ਤੇ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਹੈ। ਬਾਕੀ ਤੁਸੀਂ ਕੀ ਸੋਚਦੇ ਹੋ? ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਰਹੇਗਾ, ਕਮੈਂਟਾਂ ਦੇ ਰਾਹੀਂ ਕਰਿਓ। ਬਹੁਤ ਮਿਹਰਬਾਨੀ, ਸ਼ੁਕਰੀਆ।